328 ਪਾਵਨ ਸਰੂਪਾਂ ਦਾ ਮਸਲਾ ਜਿੱਥੇ ਬਹੁਤ ਅਹਿਮ ਤੇ ਗੰਭੀਰ ਹੈ, ਉੱਥੇ ਸਿੱਖ ਸੰਗਤ ਨੇ ਪਲ ਪਲ ਦੀ ਖਬਰ ਤੇ ਨਜ਼ਰ ਰੱਖੀ ਹੋਈ ਤੇ ਜਾਣਨਾ ਚਾਹੁੰਦੇ ਨੇ ਆਖਰ ਮੌਜੂਦਾ ਸਥਿਤੀ ਕੀ ਹੈ। ਕੱਲ ਹਾਈ ਕੋਰਟ ਦੇ ਵਿੱਚ ਉੱਥੇ ਕੀ ਹੋਇਆ, ਆਪਾਂ ਉਹ ਸੀਨੀਅਰ ਵਕੀਲ ਜਿਹੜੇ ਨੇ ਪ੍ਰਦੀਪ ਵਿਰਕ ਜੀ, ਆਓ ਆਪਾਂ ਉਹਨਾਂ ਤੋਂ ਸੁਣਦੇ ਹਾਂ ਕਿ ਕੱਲ ਦੀ ਉੱਥੇ ਮੌਜੂਦਾ ਸਥਿਤੀ ਕੀ ਸੀ।
ਝੂਠਾ ਰਿਕਾਰਡ ਤਿਆਰ ਕਰਨਾ, ਝੂਠੇ ਕਾਗਜ਼ ਤਿਆਰ ਕਰਨਾ ਜਾਂ ਫਾਲਸ ਡਾਕੂਮੈਂਟਸ ਜਿਹਨੂੰ ਅਸੀਂ ਕਹਿ ਦਿੰਦੇ ਹਾਂ ਪ੍ਰਿਪੇਅਰ ਕਰਨਾ ਹੈ, ਕਿਸੇ ਦੇ ਸਾਈਨ ਮਾਰ ਕੇ ਤੁਸੀਂ ਕਾਗਜ਼ ਤਿਆਰ ਕੀਤਾ, ਉਹ ਕਾਗਜ਼ ਐਕਚੁਅਲੀ ਐਗਜ਼ਿਸਟ ਨਹੀਂ ਕਰ ਰਿਹਾ। ਇੱਥੇ ਕੀ ਹੈ, ਬਹੁਤ ਸਾਰੇ ਪਾਵਨ ਅੰਗ ਜਿਹੜੇ ਸੀ ਉਹ ਪ੍ਰਿੰਟ ਕੀਤੇ ਗਏ, ਉਹਨਾਂ ਦੀ ਬਾਈਂਡਿੰਗ ਕੀਤੀ ਗਈ ਹੈ। ਇਹ ਧਾਰਾਵਾਂ ਕਿਉਂਕਿ 120 ਬੀ ਲੱਗੀ ਹੋਈ ਹੈ, 120 ਬੀ ਜਦੋਂ ਲਾ ਦਿਓ ਤੇ ਉਹ ਸਾਰਿਆਂ ਤੇ ਅਪਲਾਈ ਕਰ ਰਹੇ ਹੈ, ਉਸ ਕਰਕੇ ਇਸ ਸਾਰੀਆਂ ਧਾਰਾਵਾਂ ਸਾਰਿਆਂ ਤੇ ਲੱਗ ਰਹੀਆਂ। ਔਰ ਹੁਣ ਅੱਗੇ ਸਰਕਾਰ ਵੱਲੋਂ ਜੋ ਹੈ ਉਹ ਪੈਂਡਿੰਗ ਹੈ, ਕਿਉਂਕਿ SGPC ਵੱਲੋਂ ਅਜੇ ਤੱਕ ਉਹਨਾਂ ਨੂੰ ਰਿਕਾਰਡ ਨਹੀਂ ਦਿੱਤਾ ਗਿਆ। ਸਰਕਾਰ ਨੇ ਇਹਦੇ ਚ ਰਿਪਲਾਈ ਦੇ ਵਿੱਚ ਫਾਈਲ ਕੀਤਾ ਹੈ ਕਿ SGPC ਨੇ ਓਰਲੀ ਐਗਰੀ ਕੀਤਾ ਰਿਕਾਰਡ ਦੇਣ ਲਈ, ਪਰ ਉਹਨਾਂ ਦਾ ਕਹਿਣਾ ਹੈ ਕਿ ਹੁਣ ਤੱਕ, ਕਿਉਂਕਿ ਅੱਜ ਜੋ ਰਿਪਲਾਈ ਆਇਆ ਮੈਂ ਉਸ ਰਿਪਲਾਈ ਦੇ ਬੇਸਿਸ ਤੇ ਕਹਿ ਰਿਹਾ, ਉਸ ਰਿਪਲਾਈ ਦੇ ਵਿੱਚ ਇਹਨਾਂ ਨੇ ਕਿਹਾ ਕਿ ਅਜੇ ਤੱਕ SGPC ਵੱਲੋਂ ਇਹਨਾਂ ਨੂੰ ਰਿਕਾਰਡ ਦਿੱਤਾ ਨਹੀਂ ਗਿਆ। ਸੋ ਹੁਣ ਉਹ ਕਹਿੰਦੇ ਕਿ ਜਦੋਂ ਉਹਨਾਂ ਨੂੰ ਰਿਕਾਰਡ ਮਿਲੂਗਾ ਉਸ ਤੋਂ ਬਾਅਦ ਅੱਗੇ ਤਫਤੀਸ਼ ਹੋਊਗੀ।
ਤੇ ਅਗਲੀ ਸੁਣਵਾਈ ਕਦੋਂ ਹੈਗੀ ਹੈ, ਕਦੋਂ ਅਮੈਂਡਮੈਂਟ?
30 ਤਰੀਕ ਲਈ ਹੈ ਜੀ, 30 ਤਰੀਕ ਨੂੰ ਲਿਸਟਡ ਹੈ ਔਰ ਉਹਦੇ ਉਦੋਂ ਇਹਨਾਂ ਨੇ।
ਹੁਣ ਇੱਥੇ ਦੋ ਗੱਲਾਂ ਸਾਹਮਣੇ ਆ ਗਈਆਂ। ਪੰਜਾਬ ਸਰਕਾਰ ਤੇ ਸਿੱਟ ਕੋਰਟ ਵਿੱਚ ਇਹ ਕਹਿ ਰਹੀ ਹੈ ਕਿ ਸਾਨੂੰ SGPC ਵੱਲੋਂ 328 ਪਾਵਨ ਸਰੂਪਾਂ ਤੇ ਕੋਈ ਰਿਕਾਰਡ ਨਹੀਂ ਦਿੱਤਾ ਗਿਆ, ਜਦ ਤੱਕ ਰਿਕਾਰਡ ਨਹੀਂ ਮਿਲਦਾ ਅਸੀਂ ਤਫਤੀਸ਼ ਅੱਗੇ ਨਹੀਂ ਤੋਰ ਸਕਦੇ। ਦੂਸਰੇ ਪਾਸੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਕੱਤਰ ਪ੍ਰਤਾਪ ਸਿੰਘ ਹੋਣਾ ਦਾ ਕਹਿਣਾ ਹੈ ਰਿਕਾਰਡ ਬਿਲਕੁਲ ਤਿਆਰ ਹੈ, ਅਸੀਂ ਸਿੱਟ ਨੂੰ ਕਈ ਵਾਰ ਸੰਪਰਕ ਕਰਕੇ ਕਹਿ ਚੁੱਕੇ ਹਾਂ ਕਿ ਰਿਕਾਰਡ ਲੈ ਜਾਓ, ਨਾ ਤੇ ਸਾਡੇ ਕੋਲੇ ਕੋਈ ਰਿਕਾਰਡ ਲੈਣ ਆਇਆ ਤੇ ਨਾ ਹੀ ਸਾਨੂੰ ਕਿਸੇ ਗੱਲ ਦਾ ਕਿਸੇ ਨੇ ਕੋਈ ਜਵਾਬ ਦਿੱਤਾ। ਹੁਣ ਇੱਥੇ ਸ੍ਰੀ ਅਕਾਲ ਤਖਤ ਸਾਹਿਬ ਦੇ ਆਦੇਸ਼ ਸਨ ਕਿ ਕਿਸੇ ਕਿਸਮ ਦੀ ਰਾਜਨੀਤੀ ਨਾ ਕਰਕੇ, ਤੇ ਪੜਤਾਲੀਆ ਰਿਪੋਰਟ ਈਸ਼ਰ ਸਿੰਘ ਅਨੁਸਾਰ ਇਹ ਸੀਗਾ ਕਿ ਕਿਸੇ ਕਿਸਮ ਦੀ ਰਾਜਨੀਤੀ ਨਾ ਕਰਕੇ ਸ਼ੁੱਧ ਹਿਰਦੇ ਦੇ ਨਾਲ ਇਸ ਮਸਲੇ ਨੂੰ ਗੰਭੀਰਤਾ ਦੇ ਨਾਲ ਨਜਿੱਠਿਆ ਜਾਏ, ਦੋਸ਼ੀਆਂ ਨੂੰ ਸਜ਼ਾਵਾਂ ਦਿੱਤੀਆਂ ਜਾਣ, ਪੁਖਤਾ ਪ੍ਰਬੰਧ ਕੀਤੇ ਜਾਣ ਤਾਂ ਕਿ ਅੱਗੇ ਵਾਸਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਤੇ ਕੋਈ ਹਮਲਾ ਨਾ ਹੋਵੇ, ਕੋਈ ਬੇਅਦਬੀ ਕਾਂਡ ਨਾ ਵਾਪਰੇ ਤੇ ਨਾ ਹੀ ਸਤਿਗੁਰਾਂ ਦੀ ਬਾਣੀ ਨਾਲ ਕੋਈ ਛੇੜਛਾੜ ਹੋਵੇ। ਪਰ ਹੁਣ ਇੱਥੇ ਸਪਸ਼ਟ ਰੂਪ ਵਿੱਚ ਨਾ ਹੋ ਕੇ ਉੱਥੇ ਸਪਸ਼ਟਤਾ ਨਜ਼ਰ ਨਹੀਂ ਆ ਰਹੀ ਤੇ ਜਿੱਥੋਂ ਇਹ ਮਹਿਸੂਸ ਹੋ ਰਿਹਾ ਹੈ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਪੰਜਾਬ ਸਰਕਾਰ ਨੇ ਮਿਲੀ ਭੁਗਤ ਦੇ ਨਾਲ ਕਿਤੇ ਨਾ ਕਿਤੇ ਵੋਟ ਤੇ ਨੋਟ ਦੀ ਰਾਜਨੀਤੀ ਸ਼ੁਰੂ ਕਰ ਦਿੱਤੀ। ਇਹ ਸਮਝੀਏ, ਦੋਸ਼ੀ ਬਚਾਉਣ ਲਈ ਉਪਰਾਲੇ ਸ਼ੁਰੂ ਕਰਤੇ ਨੇ। ਬਰਗਾੜੀ ਦੀ ਤਰ੍ਹਾਂ 328 ਪਾਵਨ ਸਰੂਪਾਂ ਦੇ ਮਸਲੇ ਨੂੰ ਠੰਡੇ ਬਸਤੇ ਪਾਉਣ ਦਾ ਲੱਕ ਬੰਨ੍ਹ ਲਿਆ, ਜਿਹੜਾ ਕਿ ਪਿਛਲੇ 5.5 ਸਾਲ ਤੋਂ ਸੰਘਰਸ਼ ਚੱਲਿਆ ਆਉਂਦਾ ਸੀ ਕਿਤੇ ਅੱਜ ਆ ਕੇ FIR ਦਰਜ ਹੋਈ ਹੈ, ਸਿੱਟ ਬਣੀ ਹੈ। 7 ਦਸੰਬਰ ਤੋਂ ਲੈ ਕੇ ਅੱਜ ਤੱਕ ਕੇਵਲ 2 ਬੰਦੇ ਫੜੇ ਨੇ, ਬਾਕੀ ਉੱਥੇ ਬ੍ਰੇਕ ਲੱਗੀ ਹੋਈ ਹੈ। ਕੀ ਪੰਜਾਬ ਸਰਕਾਰ ਦੇ ਨਾਲ ਬਾਕੀ ਲੀਡਰ ਵੀ ਮਿਲ ਗਏ ਸ਼੍ਰੋਮਣੀ ਕਮੇਟੀ ਨਾਲ? ਹਰ ਮੁੱਦੇ ਤੇ ਹਰ ਪਾਰਟੀ ਦਾ ਹਰ ਲੀਡਰ ਬਿਆਨ ਦਿੰਦਾ ਹੈ, ਪਰ 328 ਪਾਵਨ ਸਰੂਪਾਂ ਤੇ ਹਰ ਸਿਆਸੀ ਪਾਰਟੀ ਤੇ ਹਰ ਸਿਆਸੀ ਲੀਡਰ ਦੀ ਚੁੱਪ ਜਿਹੜੀ ਹੈ, ਉਹ ਕਿਤੇ ਨਾ ਕਿਤੇ ਸ਼੍ਰੋਮਣੀ ਕਮੇਟੀ ਤੇ ਆਮ ਆਦਮੀ ਪਾਰਟੀ ਦੀ ਮਿਲੀ ਭੁਗਤ ਦਾ ਹੀ ਸੰਕੇਤ ਦੇ ਰਹੇ ਨੇ। ਸੋ ਆਓ ਹੁਣ ਵੇਖਣਾ ਹੈ ਆਉਣ ਵਾਲੇ ਸਮੇਂ 'ਚ ਕੀ ਪੰਜਾਬ ਸਰਕਾਰ ਸਿੱਟ ਇਮਾਨਦਾਰੀ ਨਾਲ ਕੰਮ ਕਰਦੀ ਹੈ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇਮਾਨਦਾਰੀ ਨਾਲ ਸਾਰਾ ਰਿਕਾਰਡ ਪੇਸ਼ ਕਰਦੀ ਹੈ, ਦੋਸ਼ੀਆਂ ਨੂੰ ਸਜ਼ਾਵਾਂ ਮਿਲਦੀਆਂ ਨੇ, ਅਗਲੇਰੇ ਪੁਖਤਾ ਪ੍ਰਬੰਧ ਹੁੰਦੇ ਨੇ ਕਿ ਨਹੀਂ। ਔਰ ਇਹ ਸਵਾਲ ਜਿਹੜੇ ਨੇ, ਕੱਲਾ ਮੈਂ ਹੀ ਨਹੀਂ, ਮੇਰੀ ਪੀੜਾ ਹੈ ਜੇ ਸਿੱਖ, ਪਰ ਹਰੇਕ ਸਿੱਖ ਨੂੰ ਬੇਨਤੀ ਕਰਾਂਗਾ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ Dhami, ਜਿਹੜੇ ਗੈਰ ਕਾਨੂੰਨੀ ਕਵਾਂਗਾ ਕਿ ਕਿਉਂਕਿ ਕਈ ਸਾਲਾਂ ਤੋਂ ਉਸ ਤਰ੍ਹਾਂ ਹੀ ਚੱਲਿਆ ਆਉਂਦਾ ਹੈ, ਦੂਜੇ ਪਾਸੇ ਗੜਗੱਜ ਸਾਹਿਬ ਨੇ, ਤੀਸਰੇ ਪਾਸੇ ਪੰਜਾਬ ਸਰਕਾਰ ਭਗਵੰਤ ਮਾਨ ਮੁੱਖ ਮੰਤਰੀ ਪੰਜਾਬ ਨੇ, ਇਹਨਾਂ ਸਾਰਿਆਂ ਨੂੰ ਸਵਾਲ ਕੀਤੇ ਜਾਣ ਕਿ 328 ਪਾਵਨ ਸਰੂਪਾਂ ਤੇ ਆਖਰ ਕੀ ਹੋਇਆ ਤੇ ਕੀ ਹੋਊ, ਸਪਸ਼ਟ ਕੀਤਾ ਜਾਏ ਕਿ ਤੁਸੀਂ ਸੰਗਤ ਨਾਲ ਇਨਸਾਫ ਕਰੋਗੇ ਕਿ ਬੇਇਨਸਾਫੀ ਕਰੋਗੇ, ਕਾਨੂੰਨ, ਸੰਵਿਧਾਨ, ਜਮਹੂਰੀਅਤ, ਸ੍ਰੀ ਅਕਾਲ ਤਖਤ ਸਾਹਿਬ ਦੇ ਆਦੇਸ਼ਾਂ ਦੀ ਪਾਲਣਾ ਕਰੋਗੇ ਕਿ ਸਭ ਕਾਹੇ ਦਾ ਕਾਣ ਕਰੋਗੇ। ਇਹਦਾ ਜਵਾਬ ਪੰਜਾਬ ਸਰਕਾਰ, ਸ਼੍ਰੋਮਣੀ ਕਮੇਟੀ ਤੇ ਗੜਗੱਜ ਸਾਹਿਬ ਕੋ ਜ਼ਰੂਰ ਹਰੇਕ ਸਿੱਖ।
ਕੱਲ ਸੋਸ਼ਲ ਮੀਡੀਆ ਦੇ ਮਾਧਿਅਮ ਤੋਂ ਸਾਨੂੰ ਪਤਾ ਲੱਗਾ ਕਿ ਪੰਜਾਬ ਸਰਕਾਰ ਨੇ ਜੋ ਹਾਈ ਕੋਰਟ ਵਿੱਚ ਇੱਕ ਰਿਟ ਜਿਹੜੀ ਆ ਉਹ ਦਾਇਰ ਕੀਤੀ ਗਈ ਸੀ, ਉਹਦੇ ਵਿੱਚ ਜਵਾਬ ਦਿੰਦਿਆਂ ਉਹਦੇ ਵਿੱਚ ਜਿਹੜਾ ਇਹ ਐਲੀਗੇਸ਼ਨਸ ਲਗਾਏ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜਾ ਉਹ ਸਿੱਟ ਦਾ ਸਹਿਯੋਗ ਨਹੀਂ ਕਰ ਰਹੀ, ਉਹ ਸਾਨੂੰ ਰਿਕਾਰਡ ਨਹੀਂ ਜਿਹੜਾ ਉਹ ਉਪਲਬਧ ਜਿਹੜਾ ਕਰਵਾ ਰਹੀ।
ਮੈਂ ਦੱਸਣਾ ਚਾਹੁੰਦਾ ਕਿ 12 ਤਰੀਕ ਤੋਂ ਜਦੋਂ ਜਥੇਦਾਰ ਅਕਾਲ ਤਖਤ ਸਾਹਿਬ ਨੇ ਨਿਰਦੇਸ਼ ਜਾਰੀ ਕੀਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਕਿ ਸਿੱਟ ਦਾ ਜਿਹੜਾ ਸ਼੍ਰੋਮਣੀ ਕਮੇਟੀ ਪੂਰਨ ਸਹਿਯੋਗ ਕਰੇ ਤੇ ਉਹਨਾਂ ਨੂੰ ਜਿਹੜਾ ਵੀ ਰਿਕਾਰਡ ਚਾਹੀਦਾ ਉਹਨਾਂ ਨੂੰ ਮੁਹੱਈਆ ਕਰਵਾਇਆ ਜਾਵੇ। ਉਸ ਤੋਂ ਬਾਅਦ 13 ਤਰੀਕ ਨੂੰ ਇੱਕ ਇਹਨਾਂ ਦੀ ਲੈਟਰ ਸਿੱਟ ਦੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਰਿਸੀਵ ਹੋਈ, ਜਿਹਦੇ ਵਿੱਚ ਇਹਨਾਂ ਪੈਰਾ ਵਾਈਜ਼ ਸਾਡੇ ਕੋਲ ਰਿਕਾਰਡ ਦੀ ਮੰਗ ਕੀਤੀ। ਉਹ ਸਾਰਾ ਹੀ ਮੰਗ ਐਡਵੋਕੇਟ ਰਜਿੰਦਰ ਸਿੰਘ ਜੀ Dhami, ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਆਪਣੀ ਡਾਇਰੈਕਸ਼ਨਸ ਦਿੱਤੀ ਕਿ ਸਾਰੇ ਹੀ ਸਰਟੀਫਾਈਡ ਕਾਪੀਜ਼ ਜਿਹੜੀਆਂ ਸਿੱਟ ਨੂੰ ਪ੍ਰੋਵਾਈਡ ਕਰਵਾਈਆਂ ਜਾਣ। ਉਹ ਸਾਰਾ ਰਿਕਾਰਡ ਤਿਆਰ ਕਰਨ ਤੋਂ ਬਾਅਦ ਸਕੱਤਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਫੋਨ ਦੇ ਉੱਤੇ ਜਿਹੜਾ ਸਿੱਟ ਦੇ ਚੇਅਰਮੈਨ ਅਤੇ ਮੈਂਬਰਸ ਨਾਲ ਸੰਪਰਕ ਕਰਨ ਦੀ ਕੋਸ਼ਿਸ਼ ਕੀਤੀ ਤੇ ਉਹਨਾਂ ਨੂੰ ਕਿਹਾ ਕਿ ਸਾਡੇ ਕੋਲੋਂ ਰਿਕਾਰਡ ਜਿਹੜਾ ਸੀ ਸਾਰਾ ਸਾਡੇ ਕੋਲ ਤਿਆਰ ਆ ਤੇ ਤੁਸੀਂ ਜਦੋਂ ਮਰਜ਼ੀ ਸਾਡੇ ਕੋਲ ਉਹਨੂੰ ਲਿਜਾ ਸਕਦੇ ਹੋ। ਪਰ ਉਹ ਸਿੱਟ ਵੱਲੋਂ ਜਿਹੜਾ ਉਹ ਟਾਲ ਮਟੋਲ ਕਰਕੇ ਉਹ ਟਾਈਮ ਜਿਹੜਾ ਉਹ ਲੰਘਾਇਆ ਗਿਆ ਔਰ ਰਿਕਾਰਡ ਨਹੀਂ ਸਾਡੇ ਕੋਲ ਜਿਹੜਾ ਉਹ ਲੈ ਕੇ ਗਏ। ਉਸ ਤੋਂ ਬਾਅਦ 26 ਤਰੀਕ ਨੂੰ ਇੱਕ ਰਿਟਨ ਇੰਟੀਮੇਸ਼ਨ ਵੀ ਸਿੱਟ ਦੇ ਚੇਅਰਮੈਨ ਨੂੰ ਦਿੱਤੀ ਕਿ ਜਿਹੜਾ ਰਿਕਾਰਡ ਸਾਡੇ ਕੋਲ ਸਾਰਾ ਤਿਆਰ ਆ, ਉਹ ਉਹਨੂੰ ਲੈ ਜਾਓ। ਪਰ ਕੱਲ੍ਹ 27 ਤਰੀਕ ਨੂੰ ਜਦੋਂ ਇਹਨਾਂ ਜਵਾਬ ਉੱਥੇ ਦਿੱਤਾ, ਕਿਤੇ ਨਾ ਕਿਤੇ ਜਿਹੜੀ ਆ ਦੇਖੋ ਇਹਦੇ ਵਿੱਚ ਜਿਹੜੀ ਇੰਟੈਂਸ਼ਨ ਜਿਹੜੀ ਆ ਪੰਜਾਬ ਸਰਕਾਰ ਦੀ, ਉਹ ਇਹ ਸਾਰਾ ਹੀ ਜਿਹੜੇ ਮੈਟਰ ਨੂੰ ਟਵਿਸਟ ਕਰਦੀ ਆ, ਇਹਨੂੰ ਟਵਿਸਟ ਕਰ ਰਹੇ ਆ, ਕੋਈ ਫੇਅਰ ਇਨਵੈਸਟੀਗੇਸ਼ਨ ਇਹਦੇ ਵਿੱਚ ਨਹੀਂ ਕਰ ਰਹੇ, ਕਿਉਂਕਿ ਰਿਕਾਰਡ ਸਾਰਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ। ਸੱਚਾਈ ਉਦੋਂ ਤੱਕ ਬਾਹਰ ਨਹੀਂ ਆ ਸਕਦੀ ਜਦੋਂ ਤੱਕ ਇਹ ਰਿਕਾਰਡ ਨੂੰ, ਉਸ ਇਨਵੈਸਟੀਗੇਸ਼ਨ ਨੂੰ ਇਹ ਰਿਕਾਰਡ ਜਿਹੜਾ ਉਹਦਾ ਪਾਰਟ ਨਹੀਂ ਬਣਦਾ। ਤੇ ਇਸ ਤਰ੍ਹਾਂ ਦੇ ਜਿਹੜੇ ਦੇਖੋ ਉੱਥੇ ਵੇਗ ਜਿਹੜੀ ਆ ਕੋਈ ਰਿਪਲਾਈ ਦੇਣਾ, ਤੇ ਇਹ ਤੇ ਕੋਰਟ ਨੂੰ ਵੀ ਗੁੰਮਰਾਹ ਕਰਨ ਦਾ ਤੇ ਸੰਗਤ ਨੂੰ ਵੀ ਗੁੰਮਰਾਹ ਕਰਨ ਦਾ ਜਿਹੜਾ ਇਹ ਕੰਮ ਹੈ। ਤੇ ਮੈਂ ਸਮਝਦਾ ਕਿ ਇਸ ਮੈਟਰ ਨੂੰ ਇਹ ਉਲਝਾਉਣਾ ਚਾਹੁੰਦੇ ਆ, ਸੁਲਝਾਉਣਾ ਨਹੀਂ ਚਾਹੁੰਦੇ। ਇਹ ਇਸ ਨੂੰ ਹੋਰ ਲਿੰਗਰ ਔਨ ਜਿਹੜਾ, ਕਿਉਂਕਿ 27 ਦੇ ਵਿੱਚ ਇਲੈਕਸ਼ਨ ਆ, ਇਹ ਸਾਰਾ ਸਾਲ ਹੀ ਇਸ ਮੈਟਰ ਨੂੰ ਜਿਹੜਾ ਹੈ ਇਹ ਖਿੱਚ ਕੇ ਖੜਨਾ ਚਾਹੁੰਦੇ ਆ, ਜੋ ਸਰਕਾਰ ਦੀ ਜਿਹੜੀ ਆ ਮਨਸ਼ਾ ਵਾ, ਕੋਈ ਨਾ ਕੋਈ ਜਿਹੜਾ ਇਹੋ ਜਿਹਾ ਬਹਾਨਾ ਬਣਾ ਕੇ। ਇਹ ਅਤੀ ਨਿੰਦਣਯੋਗ ਹੈ। ਤੇ ਇਹਦੇ ਵਿੱਚ ਜਿਹੜਾ ਵਾ ਇਹਨਾਂ ਨੂੰ ਸਾਡੇ ਕੋਲ ਸਾਰਾ ਰਿਕਾਰਡ 27, 28, 29 ਤਰੀਕ ਨੂੰ ਸਬ ਆਫਿਸ ਚੰਡੀਗੜ੍ਹ ਪ੍ਰਧਾਨ ਜੀ ਕੋਲੋਂ ਇਹ ਰਿਕਾਰਡ ਜਦੋਂ ਮਰਜ਼ੀ ਆਪਣਾ ਇਹ ਲੈ ਲੈਣ ਤੇ ਆਪਣਾ ਦਰੁਸਤ ਕਰਕੇ ਜਵਾਬ ਮਾਣਯੋਗ ਹਾਈ ਕੋਰਟ ਵਿੱਚ ਇਹਨਾਂ ਨੂੰ ਜਿਹੜਾ ਦੇਣਾ ਚਾਹੀਦਾ, ਤਾਂ ਜੋ ਕੋਈ ਇਹਦਾ ਜਿਹੜਾ ਤੱਥ, ਜਿਹੜੇ ਸੱਚੇ ਤੱਥ ਬਾਹਰ ਆ ਜਾਏ, ਸੱਚਾਈ ਜਿਹੜੀ ਆ ਸੰਗਤ ਦੇ ਸਾਹਮਣੇ ਜਿਹੜੀ ਉਹ ਨਿਕਲ ਕੇ ਬਾਹਰ ਆ ਸਕੇ।
ਅੱਜ ਤੁਸੀਂ ਵੇਖਿਆ ਹੀ ਹੈ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਜੋ ਸੀਰੀਅਸ ਹੀ ਨਹੀਂ ਕਿਸੇ ਮੁੱਦੇ ਤੇ, ਮਜ਼ਾਕ ਦਾ ਪਾਤਰ ਹਰ ਇੱਕ ਮਸਲੇ ਨੂੰ ਬਣਾ ਰੱਖਿਆ ਹੈਗਾ। ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਸਰੂਪਾਂ ਦਾ ਮਸਲਾ ਕਿੰਨਾ ਸੈਂਸਿਟਿਵ ਹੈ, ਕਿੰਨਾ ਸੰਜੀਦਾ ਮਸਲਾ, ਪਰ ਸਰਕਾਰ ਦੀ ਲਾਪਰਵਾਹੀ ਉਦੋਂ ਜੱਗ ਸਾਹਮਣੇ ਆਈ ਕਿ ਅੱਜ ਕਿ ਇੱਕ ਸਿੱਟ ਦਾ ਅਧਿਕਾਰੀ ਜੋ ਚੰਡੀਗੜ੍ਹ ਦਫ਼ਤਰ 'ਚ ਗਿਆ, ਉਹ ਪਹਿਲਾਂ ਮੀਡੀਆ ਨੂੰ ਫੋਨ ਕਰਦਾ, ਸੁਨੇਹੇ ਲਾਉਂਦੇ, ਸਰਕਾਰ ਲਾਉਂਦੀ ਹੈ ਕਿ 2 ਵਜੇ ਜੀ ਸਬ ਆਫਿਸ ਦਫ਼ਤਰ ਦੇ ਵਿੱਚ ਸਿੱਟ ਜਾਊ ਤੇ ਰਿਕਾਰਡ ਲਊ, ਤੇ ਉਹ ਕੱਲਾ ਅਧਿਕਾਰੀ ਉੱਥੇ ਜਾਂਦਾ। ਤੇ ਜਦੋਂ ਜਾਂਦਾ, ਹਾਲਾਂਕਿ ਸਾਡਾ ਉੱਥੇ ਇੱਕ ਸਕੱਤਰ ਹੁੰਦਾ, ਪਰ ਉਹ ਅੱਜ ਹਾਈ ਕੋਰਟ ਦੇ ਵਿੱਚ ਸੁਣਵਾਈ ਸੀ ਕਿਸੇ ਕੇਸ ਤੇ, ਉੱਥੇ ਗਿਆ ਹੋਇਆ ਸੀ, ਪਰ ਉਹ ਇਮੀਡੀਏਟਲੀ ਵਿਚਾਲੇ ਆਇਆ ਹਾਈ ਕੋਰਟ 'ਚ। ਉਹਨਾਂ ਨੇ ਕਿਹਾ ਵੀ ਐਸਪੀ ਸਾਹਿਬ, ਤੁਹਾਡੇ ਜੋ ਸਿੱਟ ਦੇ ਮੁਖੀ ਹੈ, ਚਾਹੇ ਭੁੱਲਰ ਸਾਹਿਬ ਹੈ, ਚਾਹੇ ਜਗਤਪ੍ਰੀਤ ਜੀ ਹੈ, ਉਹਨਾਂ ਨਾਲ ਗੱਲ ਹੋਈ ਹੈ ਕੱਲ੍ਹ ਸਾਡੇ ਅਧਿਕਾਰੀਆਂ ਦੀ ਅੰਮ੍ਰਿਤਸਰੋਂ, ਤੇ ਕੱਲ੍ਹ 11 ਵਜੇ ਦਾ ਟਾਈਮ ਹੈ, ਯਾਨੀ ਕਿ 29 ਤਰੀਕ ਨੂੰ ਕੱਲ੍ਹ 11 ਵਜੇ ਦਾ ਟਾਈਮ ਹੈ, ਤੁਸੀਂ ਅੱਜ ਕਿਵੇਂ ਆਏ ਹੋ, ਕਿਹੜਾ ਰਿਕਾਰਡ ਲੈਣ ਆਏ ਹੋ, ਅੱਜ ਤਾਂ ਹੀ ਨਹੀਂ। ਉਹ ਕਹਿੰਦਾ ਅੱਛਾ ਜੀ, ਫਿਰ ਇਹ ਕਹਿ ਕੇ ਮੁੜ ਗਿਆ। ਕਹਿਣ ਦਾ ਭਾਵ ਮੀਡੀਆ ਟਰਾਇਲ ਚੱਲ ਰਿਹਾ ਸਰਕਾਰ ਦਾ। ਦੂਜੀ ਗੱਲ ਕਿ ਆਪਸ ਦੇ ਵਿੱਚ ਸਿੱਟ ਦਾ ਕੋਈ ਤਾਲਮੇਲ ਨਹੀਂ। ਅੰਮ੍ਰਿਤਸਰ ਵਾਲੇ ਜਿਹੜੇ ਮੇਨ ਅਧਿਕਾਰੀ ਆ ਕੁਝ ਹੋਰ ਕਰ ਰਹੇ ਆ, ਜਿਹੜਾ ਚੰਡੀਗੜ੍ਹ ਇੱਕ ਅਧਿਕਾਰੀ ਇਹਨਾਂ ਦਾ ਬੈਠਾ ਉਹੀ ਐਸਪੀ ਰੈਂਕ ਦਾ, ਉਹ ਹੋਰ ਕੁਝ ਕਰ ਰਿਹਾ ਹੈਗਾ। ਤੇ ਉਹ ਜਾ ਕੇ ਮੈਂ ਸਮਝਦਾ ਸਾਡੇ ਸਕੱਤਰ ਨੇ ਜਦੋਂ ਝਾੜ ਪਾਈ ਵੀ ਠੀਕ ਹੈ ਜੀ, ਤੁਹਾਡਾ ਹੀ ਹੈ ਸੰਸਥਾ, ਕੌਮ ਦੀ ਹੈ, ਤੁਸੀਂ ਇਹੋ ਜਿਹੇ ਮਜ਼ਾਕ ਦਾ ਪਾਤਰ ਕਿਉਂ ਬਣਾਇਆ ਕੌਮ ਦੀ ਸੰਸਥਾ ਦੇ? ਇਹ ਸੀਰੀਅਸ ਮਸਲਾ ਗੁਰੂ ਗ੍ਰੰਥ ਸਾਹਿਬ ਦੇ ਸਰੂਪਾਂ ਦਾ, ਤੇ ਤੁਸੀਂ ਅੱਜ ਕਿਵੇਂ ਆ ਗਏ? ਮੀਡੀਆ ਨੂੰ ਸੁਨੇਹੇ ਲਾ ਕੇ ਪਹਿਲਾਂ ਮੀਡੀਆ, ਇੱਕ ਤਰ੍ਹਾਂ ਦਾ ਮੀਡੀਆ ਟਰਾਇਲ ਕੀਤਾ ਅੱਜ ਸਰਕਾਰ ਨੇ, ਹੋਰ ਕੁਝ ਨਹੀਂ। ਇੱਥੋਂ ਪਤਾ ਲੱਗਦਾ ਕੋਈ ਸੀਰੀਅਸ ਨਹੀਂ ਇਹ ਮੁੱਦੇ ਤੇ, ਕੋਈ ਸੰਜੀਦਾ ਨਹੀਂ ਸਰਕਾਰ, ਜਾਣਬੁੱਝ ਕੇ ਦਿੱਲੀ ਵਾਲਿਆਂ ਦੇ ਇਸ਼ਾਰਿਆਂ ਤੇ, ਜਿਸ ਤਰ੍ਹਾਂ ਸਾਡੇ ਮੁੱਖ ਮੰਤਰੀ ਸਾਹਿਬ ਨੇ ਮਾਘੀ ਦੇ ਦਿਨ ਤੇ ਕਿਸ ਤਰ੍ਹਾਂ ਅਫਵਾਹ ਉਡਾਈ ਕੌਮ ਦੇ ਵਿੱਚ, ਪੰਥ ਦੇ ਵਿੱਚ, ਤੇ ਅੱਜ ਫਿਰ ਇਹ ਅਫਵਾਹ ਉਡਾ ਰਹੇ ਆ। ਜਿਹੜੇ ਮੁੱਖ ਮੁਲਜ਼ਮ ਇਹਨਾਂ ਦਾ ਆਪਦਾ ਚੇਅਰਮੈਨ ਹੈ, ਉਹਨੂੰ ਅੱਜ ਤੱਕ ਫੜਿਆ ਨਹੀਂ। 16 ਅਧਿਕਾਰੀ ਮੁਲਜ਼ਮ ਨੇ, ਉਹਨਾਂ ਸਿਰਫ ਦੋ ਹੀ ਫੜੇ ਆ, 16 14 ਨਾਲ ਸੌਦੇ ਕਰ ਗਏ, ਕਿਉਂਕਿ ਇਹਨਾਂ ਦਾ ਚੇਅਰਮੈਨ ਜਿੱਥੇ ਸਾਨੂੰ ਪਤਾ ਲੱਗਿਆ ਜੋ ਜਸਪ੍ਰੀਤ ਸਿੰਘ, ਉਹਨੇ ਕਹੇ ਤਾਂ ਮੈਂ ਵੱਡੇ ਖੁਲਾਸੇ ਕਰੂੰ ਸਰਕਾਰ ਬਾਰੇ ਜੇ ਮੈਨੂੰ ਫੜਿਆ ਤਾਂ, ਸਰਕਾਰ ਪਿੱਛੇ ਹਟ ਗਈ। ਤੋ ਇਸ ਕਰਕੇ ਸੰਗਤ ਨੂੰ ਵੇਖਣਾ ਚਾਹੀਦਾ ਕਿ ਇਸ ਤਰ੍ਹਾਂ ਇਹ ਸਰਕਾਰ ਸਿਰਫ ਤੇ ਸਿਰਫ ਰਾਜਨੀਤੀ ਕਰ ਰਹੀ ਹੈ।